ਬੀਤੇ ਕੁਝ ਦਿਨਾਂ ਤੋਂ ਜਿੱਥੇ ਪੰਜਾਬ ਭਰ ਵਿੱਚ ਕਾਫੀ ਇਲਾਕੇ ਹੜ੍ਹ ਪ੍ਰਭਾਵਿਤ ਹੋਏ ਹਨ, ਉੱਥੇ ਫਗਵਾੜਾ ਲਾਗਲਾ ਪਿੰਡ ਮਹੇੜੂ ਵੀ ਹੜ੍ਹ ਦੀ ਮਾਰ ਹੇਠਾਂ ਆ ਗਿਆ। ਜਿੱਥੇ ਲੋਕਾਂ ਦੀਆਂ ਮਕਾਨਾਂ ਦੀਆਂ ਛੱਤਾਂ ਢਹਿ ਗਈਆਂ, ਉੱਥੇ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਇਸ ਮੌਕੇ ਅੱਜ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਫਗਵਾੜਾ ਪਿੰਡ ਮਹੇੜੂ ਪੁੱਜੇ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਲੋੜਵੰਦਾਂ ਨੂੰ ਜ਼ਰੂਰੀ ਵਸਤੂਆਂ ਦੀ ਵੰਡ ਕੀਤੀ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਪੰਚ ਮਹੇੜੂ ਸ਼੍ਰੀਮਤੀ ਰਾਣੀ, ਯੰਗ ਫਾਰਮਰ ਸਪੋਰਟਸ ਕਲੱਬ ਅਤੇ ਵੈਲਫੇਅਰ ਸੁਸਾਇਟੀ ਮਹੇੜੂ ਦੇ ਸਮੂਹ ਅਹੁਦੇਦਾਰ, ਸਮੂਹ ਗ੍ਰਾਮ ਪੰਚਾਇਤ ਮੈਂਬਰ ਅਤੇ ਮਹੇੜੂ ਨਗਰ ਵਾਸੀ ਹਾਜ਼ਰ ਰਹੇ। ਦਿਖਾਉਂਦੇ ਹਾਂ ਪੂਰੀ ਖਬਰ ਇਸ ਪੂਰੀ ਵੀਡੀਓ ਦੇ ਅੰਦਰ। ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਪਾਣੀ ਦੀ ਮਾਰ ਪਈ ਹੈ। ਇਸ ਵਾਰੀ ਪੰਜਾਬ 'ਚ ਬਹੁਤ ਮੁਸ਼ਕਲ ਸਮਾਂ ਆਇਆ, ਪਰ ਉਹ ਮੁਸ਼ਕਲ ਸਮੇਂ ਦਾ ਵੀ ਅਸੀਂ ਪੰਜਾਬੀ ਰਲ ਕੇ ਸਾਹਮਣਾ ਕਰਦੇ ਹਾਂ, ਇੱਕ ਦੂਜੇ ਦੇ ਨਾਲ ਖੜ੍ਹਦੇ ਹਾਂ। ਅੱਜ ਮੈਂ ਮਹੇੜੂ ਪਿੰਡ ਵਿੱਚ ਆਈ ਸੀ, ਕਾਫੀ ਸਾਰੇ ਲੋਕਾਂ ਦੀਆਂ ਛੱਤਾਂ ਗਿਰੀਆਂ ਹੋਈਆਂ ਔਰ ਮੈਂ ਉਹਨਾਂ ਨੂੰ ਵਾਅਦਾ ਕੀਤਾ ਹੈ ਕਿ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਉਹਨਾਂ ਦੀਆਂ ਛੱਤਾਂ ਪਵਾ ਕੇ ਦੇਵਾਂ ਔਰ ਇਹ ਕਰਾਂਗੇ ਵੀ, ਬਹੁਤ ਜਲਦੀ ਕਰ ਦਾਂਗੇ। ਮੈਂ ਸਰਪੰਚ ਸਾਹਿਬ ਨੂੰ ਵੀ ਕਹਿ ਦਿੱਤਾ ਹੈ। ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਤੇ ਅੱਜ ਹੀ ਮੈਨੂੰ ਪਤਾ ਲੱਗਿਆ ਸੀਗਾ ਤੇ ਸਵੇਰੇ ਮੈਂ ਉਹਨਾਂ ਨੂੰ ਫੋਨ ਕਰਕੇ ਆਈ ਸੀਗੀ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਰਾਸ਼ਨ ਦਿਆਂਗੇ, ਜਿਨ੍ਹਾਂ ਨੂੰ ਤਰਪਾਲਾਂ ਦੀ ਲੋੜ ਹੈ, ਤਰਪਾਲਾਂ ਦੇ ਕੇ ਜਾਊਂਗੀ। ਸਾਰਾ ਸਮਾਨ ਲੈ ਕੇ ਆਈ ਹਾਂ ਨਾਲ ਔਰ ਉਹ ਦੇ ਕੇ ਜਾਣਾ ਆ ਮੈਂ।
ਸੋ
ਔਰ ਪਰਮਾਤਮਾ ਇਹੋ ਜਿਹਾ ਸਮਾਂ, ਮੈਂ ਕਹਿੰਦੀ ਹਾਂ, ਕਿਸੇ ਤੇ ਨਾ ਲਿਆਵੇ, ਸਾਡੇ ਪੰਜਾਬ ਦੀ ਰਕਸ਼ਾ ਕਰੇ ਪਰਮਾਤਮਾ, ਆਪਣਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਤਾਂ ਕਿ ਸਾਰੇ ਖੁਸ਼ਹਾਲ ਪੰਜਾਬ 'ਚ ਰਹਿਣ, ਪਹਿਲਾਂ ਵਾਂਗ ਹੀ ਸਾਡਾ ਪੰਜਾਬ ਖੁਸ਼ਹਾਲ ਹੋਵੇ।
ਮੈਮ, ਛੱਤਾਂ ਦੇ ਨਾਲ ਨਾਲ ਕਿਸਾਨ ਵੀਰਾਂ ਦੇ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈਗਾ ਵਾ, ਉਹਨਾਂ ਲਈ ਕੀ ਫਿਰ ਉਪਰਾਲੇ ਕੀਤੇ ਜਾ ਰਹੇ?
ਦੇਖੋ, ਉਹਨਾਂ ਦੇ ਸਰਕਾਰ ਜਿਹੜੇ ਸਰਕਾਰ ਦੇ ਕੰਮ ਹੈ, ਉਹ ਸਰਕਾਰ ਕਰੂਗੀ। ਮੈਂ ਸੋਮ ਪ੍ਰਕਾਸ਼ ਜੀ ਦੇ ਨਾਲ ਲੱਗ ਕੇ ਸਿਰਫ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਇਹ ਮੈਂ ਸਾਰਾ ਕੁਝ ਆਪਣਾ ਪਰਸਨਲ ਕਰ ਰਹੀ ਹਾਂ ਔਰ ਇਹ ਪਰਸਨਲ ਤੌਰ ਤੇ ਹੀ ਮੈਂ ਛੱਤਾਂ ਪਵਾ ਕੇ ਦੇਣੀਆਂ।
ਸੋ ਜਿਹੜੀਆਂ ਛੱਤਾਂ ਦਾ ਜਾਇਜ਼ਾ ਲਿਆ ਗਿਆ ਹੈਗਾ ਵਾ, ਇਹਨਾਂ ਦੀ ਭਰਪੂਰਤੀ ਜਿਹੜਾ ਇਹਨਾਂ ਦਾ ਮੁਆਵਜ਼ਾ ਜਿਹੜਾ ਕਦੋਂ ਤੱਕ ਇਹਨਾਂ ਨੂੰ ਕਦੋਂ?
ਦੇਖੋ, ਮੇਰੇ ਵੱਲੋਂ ਤਾਂ ਕੱਲ੍ਹ ਕਹਿਣ ਤੇ ਮੈਂ ਕੱਲ੍ਹ ਹੀ ਸਮਾਨ ਲੈ ਕੇ ਦੇ ਦੂੰਗੀ। ਇਹ ਇਹਨਾਂ ਤੇ ਆ ਕਿ ਇਹਨਾਂ ਨੂੰ ਕਦੋਂ ਚਾਹੀਦਾ, ਕਦੋਂ ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰਾਉਣਾ। ਮੇਰੇ ਵੱਲੋਂ ਕੋਈ ਉਹ ਨਹੀਂ ਹੈਗੀ, ਜੇ ਅੱਜ ਕਹੋਗੇ ਤਾਂ ਮੈਂ ਅੱਜ ਹੀ ਸਮਾਨ ਲੈ ਕੇ ਦੇ ਦੂੰਗੀ। ਉਹ ਇਹਨਾਂ ਤੇ ਆ।
ਸੋ ਜਿਹੜੀਆਂ ਡਿਟੇਲਸ ਸਾਹਮਣੇ ਆਈ ਹੈਗੀ, ਲਈ ਗਈ ਹੈਗੀ, ਕੋਈ ਡਾਕੂਮੈਂਟ ਵੀ ਲਏ ਗਏ ਹੈਗੇ ਇਸ ਬਾਬਤ?
ਦੇਖੋ, ਆਧਾਰ ਕਾਰਡ ਲਏ ਆ ਜਿਹੜੇ ਨੇ, ਜਿਨ੍ਹਾਂ ਨੇ ਅਪਲਾਈ ਕੀਤੀ ਹੋ ਆ ਸਰਕਾਰ ਦੇ ਪੈਸੇ ਵੀ, ਉਹ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਮਿਲ ਜਾਣ। ਸਾਡੀ ਪੂਰੀ ਕੋਸ਼ਿਸ਼ ਹੋਊਗੀ ਇਹਨਾਂ ਦੀ ਮਦਦ ਕਰਨ ਦੀ ਔਰ ਇਨਸਾਨੀਅਤ ਦੇ ਨਾਤੇ ਨਾਲ ਸਾਰਿਆਂ ਦੇ ਖੜ੍ਹਨਾ ਵੀ ਚਾਹੀਦਾ। ਇਹਦੇ ਵਿੱਚ ਕੋਈ ਪਾਰਟੀ ਨਹੀਂ ਹੈ। ਇਸ ਸਮੇਂ ਦੇ ਵਿੱਚ ਸਾਰੇ ਅਸੀਂ ਇੱਕ ਹੈ, ਸਾਰੇ ਇਕੱਠੇ ਹਾਂ ਔਰ ਰਲ ਕੇ ਹਾਲਾਤ ਦਾ ਸਾਹਮਣਾ ਕਰਦੇ ਪਏ ਹਾਂ ਔਰ ਪਰਮਾਤਮਾ ਕਰੇ ਸਾਰੇ ਜਣੇ ਪਹਿਲਾਂ ਵਾਂਗ ਖੁਸ਼ਹਾਲ ਹੋਣ ਔਰ ਤੰਦਰੁਸਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਡਾਕੂਮੈਂਟਸ ਸੁਣੋ।
ਪੁੱਜੇ ਪਿੰਡ ਮਹੇੜੂ ਪੁੱਜੇ ਹੈਗੇ ਆ, ਤੁਹਾਡਾ ਕੀ ਕਹਿਣਾ ਹੈਗਾ ਵਾ? ਪਸ਼ੂਆਂ ਦਾ ਚਾਰਾ ਲੈ ਕੇ ਪੁੱਜੇ ਹੈਗੇ, ਬੜਾ ਮਹਾਨ ਉਪਰਾਲਾ ਹੈਗਾ ਇਹ।
ਦੇਖੋ ਜੀ, ਮੈਂ ਤਾਂ ਬਹੁਤ ਹੀ ਇਹਨਾਂ ਦਾ ਸਤਿਕਾਰ ਕਰਦੀ ਹਾਂ ਕਿ ਜਿਹੜਾ ਇਹਨਾਂ ਨੇ ਐਡਾ ਵੱਡਾ ਉਪਰਾਲਾ ਚੱਕਿਆ ਆ ਕਿ ਜਿਹੜੇ ਪਿੰਡ ਪਿੰਡ ਪਸ਼ੂਆਂ ਦੇ ਚਾਰੇ ਨੂੰ ਪਹੁੰਚਾ ਰਹੇ ਆ।
ਦੇਖੋ, ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਆ, ਇਦਾਂ ਦੇ ਕੰਮਾਂ ਲਈ ਅੱਗੇ ਆਉਣਾ ਚਾਹੀਦਾ ਆ।
ਜੀ।
ਜਿਹੜੇ ਅੱਗੇ ਆ ਰਹੇ ਆ, ਉਹਨਾਂ ਦਾ ਤਾਂ ਅਸੀਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰੀਏ ਕਿ ਸਾਡੇ ਕੋਲੋਂ ਸ਼ਬਦ ਵੀ ਹੈ ਨਹੀਂ।
ਜੀ।
ਮੈਂ ਤਾਂ ਇਹ ਚਾਹੁੰਦੀ ਆ ਕਿ ਦੇਖੋ, ਇਹ ਵੀ ਕਿੱਥੇ ਗਿਆ?
ਜੀ।
ਮਨੀਸ਼ ਜੀ।
ਮਨੀਸ਼ ਜੀ ਕਿੱਥੇ ਆ?
ਜੀ।
ਇਹ ਵੀ ਦੇਖ ਲਓ ਕਿੰਨੇ ਕੁ ਆਪਣੇ ਹੈਗੇ ਆ, ਇਹਨਾਂ ਦੀ ਵੀ ਤਾਂ ਦੇਖੋ ਹੌਸਲਾ ਅਫਜ਼ਾਈ ਹੈ ਨਾ, ਕਿੰਨਾ ਇਹਨਾਂ ਦੇ ਅੰਦਰ ਦੇ ਵਿੱਚ ਹੁਨਰ ਆ।
ਜੀ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਕਿ ਜਿੱਥੇ ਜ਼ਿਆਦਾ ਲੋੜਵੰਦ ਆ ਨਾ, ਜਿਹੜੀ ਚੀਜ਼ ਜਿੱਥੇ ਲੋੜ ਆ, ਉੱਥੇ ਵੀ ਪਹੁੰਚਾਈ ਜਾਵੇ।
ਸੋ ਜੇਕਰ ਗੱਲ ਕਰੀਏ ਤਾਂ ਇਨਸਾਨਾਂ ਲਈ ਤਾਂ ਹਰ ਕੋਈ, ਕੋਈ ਆਟਾ ਲੈ ਕੇ, ਕੋਈ ਤਰਪਾਲਾਂ ਲੈ ਕੇ, ਹੈ ਨਾ, ਬੜੀਆਂ ਸੰਸਥਾਵਾਂ ਅੱਗੇ ਆਈਆਂ ਹੈਗੀਆਂ, ਲੇਕਿਨ ਬੇਜ਼ੁਬਾਨ ਜਾਨਵਰਾਂ ਲਈ ਉਪਰਾਲਾ ਕਰਨਾ ਬੜਾ ਮਹਾਨ ਉਪਰਾਲਾ ਹੈ।
ਹਾਂਜੀ, ਹਾਂਜੀ। ਹਾਂਜੀ। ਬਹੁਤ ਮਹਾਨ ਕੰਮ ਆ ਇਹ ਕਿ ਬਹੁਤ ਜ਼ਿਆਦਾ, ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਜਿਨ੍ਹਾਂ ਨਾਲ ਇਹਨਾਂ ਦਾ ਸ਼ੁਕਰੀਆ ਅਦਾ ਕਰਾਂ।
ਧੰਨਵਾਦ।
ਇਸ ਲਈ ਲਿਆ ਕਿਉਂਕਿ ਪਿੱਛੇ ਜੇ ਰੌਲਾ ਪੈ ਗਿਆ ਸੀ ਕਿ ਜੀ ਇਹ ਆਧਾਰ ਕਾਰਡ ਲੈ ਕੇ ਉਹਨਾਂ ਦੇ ਡਾਟੇ ਕੱਟਦੇ ਪਏ ਆ। ਇਸ ਕਾਰਨ ਆਧਾਰ ਕਾਰਡ ਨਹੀਂ ਲਿਆ ਅਸੀਂ। ਆਧਾਰ ਕਾਰਡ ਇਸ ਕਾਰਨ ਲਿਆ, ਕਈਆਂ ਦੀ ਬਾਲਿਆਂ ਦੀ ਛੱਤ ਅਪਲਾਈ ਹੋਈ ਆ, ਪੈਸੇ ਨਹੀਂ ਆਏ ਕਿਉਂਕਿ ਉਹ ਕੇਂਦਰ ਸਰਕਾਰ ਦੀ ਸਕੀਮ ਆ।
ਸੋ ਮੈਮ, ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਡਾਟੇ ਕਈ ਵਾਰ ਇਕੱਠੇ ਕਰ ਲਏ ਜਾਂਦੇ, ਲੇਕਿਨ ਉਹ ਲੋਕਾਂ ਦੀਆਂ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ, ਕਈ ਵਾਰ ਇੱਦਾਂ ਵੀ ਹੋ ਜਾਂਦਾ।
ਨਹੀਂ ਨਹੀਂ, ਉਹ ਕੇਂਦਰ ਸੁਣੋ ਭਾਜੀ, ਜਿਹਦੀ ਕੇਂਦਰ ਸਰਕਾਰ ਦੀ ਸਕੀਮ ਆ, ਅਸੀਂ ਕੇਂਦਰ ਦੀ ਸਰਕਾਰ ਦੇ ਨੁਮਾਇੰਦੇ ਆ। ਅਸੀਂ ਚਾਹਾਂਗੇ ਕਿ ਸਾਡੀ ਕੇਂਦਰ ਦੀ ਸਰਕਾਰ ਉਹ ਇਹਨਾਂ ਦੀਆਂ ਬਾਲਿਆਂ ਦੀ ਛੱਤਾਂ ਦੇ ਪੈਸੇ ਦੇ ਦੇਣ। ਅਸੀਂ ਸਿਰਫ ਆਧਾਰ ਕਾਰਡ ਉਸ ਕਾਰਨ ਲਏ, ਅਦਰਵਾਈਜ਼ ਸਾਨੂੰ ਆਧਾਰ ਕਾਰਡ ਦੀ ਲੋੜ ਨਹੀਂ ਹੈ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਓਕੇ, ਤੁਸੀਂ ਪਿੰਡ ਮਹੇੜੂ ਪੁੱਜੇ ਹੈਗੇ।
ਹਾਂਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਡਮ ਅੱਜ ਆਏ ਆ ਪਿੰਡ ਦੇ ਵਿੱਚ, ਇਹਨਾਂ ਨੇ ਪਿੰਡ ਦਾ ਜਾਇਜ਼ਾ ਲਿਆ ਆ। ਜਿੰਨੇ ਵੀ ਹੈਗੇ ਆ ਪਿੰਡ ਦੇ ਵਿੱਚ ਜ਼ਰੂਰਤਮੰਦ, ਨਾਰਮਲੀ ਜਿਹਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ ਆ, ਉਹ ਮੈਡਮ ਹੋਣਾਂ ਨੇ ਕਿਹਾ ਪਹਿਲ ਦੇ ਆਧਾਰ 'ਤੇ ਕਰਨਗੇ। ਤੇ ਨਾਰਮਲ ਜੀ ਗੱਲ ਆ, ਮੈਡਮ ਅੱਜ ਨਹੀਂ, ਮੈਡਮ ਹਰ ਵਾਰ ਖੜਦੇ ਆ ਨਾਲ ਸਾਡੇ, ਹਨਾ।
ਜੀ।
ਤੇ ਕੋਈ ਦੁੱਖ ਦੀ ਘੜੀ 'ਚ ਪਹਿਲਾਂ ਪਹੁੰਚਦੇ ਆ ਤੇ ਅੱਜ ਵੀ ਪਹੁੰਚੇ ਆ ਇਹ, ਤੇ ਜਿੱਦਾਂ ਸਾਡਾ ਸਾਥ ਦਿੰਦੇ ਆ ਮੈਡਮ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ ਅੱਗੇ।
ਜੀ, thank you. ਸੋ ਮੇਰੇ ਨਾਲ ਪਿੰਡ ਹਰਦਾਸਪੁਰ ਤੋਂ ਔਰ ਪਿੰਡ ਮਹੇੜੂ ਤੋਂ ਮੌਜੂਦਾ ਸਰਪੰਚ ਮੌਜੂਦ ਹੈਗੇ, ਗੱਲਬਾਤ ਕਰਦੇ ਹਾਂ। ਮੈਮ, ਚੈਨਲ ਵਿੱਚ ਸਵਾਗਤ ਹੈ। ਸੋ ਮੈਮ, ਪੁੱਜੇ ਹੈਗੇ ਇੱਥੇ, ਕਿਸ ਤਰ੍ਹਾਂ ਦੇ ਜਾਇਜ਼ਾ ਲਿਆ ਗਿਆ ਪਿੰਡ ਮਹੇੜੂ ਦਾ?
ਦੇਖੋ ਜੀ, ਅੱਜ ਹੀ ਮੈਨੂੰ ਮੈਮ ਦਾ ਫੋਨ ਆਇਆ ਸੀ ਸਵੇਰੇ। ਜਦੋਂ ਮੈਨੂੰ ਫੋਨ ਆਇਆ, ਮੈਮ ਨੇ ਪੁੱਛਿਆ, ਕਹਿੰਦੇ ਤੁਹਾਡੇ ਪਿੰਡ ਦੀ ਕੀ ਪੋਜੀਸ਼ਨ ਹੈ?
ਜੀ।
ਮੈਂ ਕਿਹਾ ਮੈਡਮ ਠੀਕ ਹੈ ਪੋਜੀਸ਼ਨ, ਵੀ ਇੱਦਾਂ ਕਰਕੇ ਥੋੜ੍ਹਾ ਜਿਹਾ। ਕਹਿੰਦੇ ਨਹੀਂ, ਮੈਂ ਤੁਹਾਡੇ ਪਿੰਡ ਆਉਣਾ ਹੀ ਆਉਣਾ, ਦੇਖਣਾ ਆ ਕੇ। ਮੈਂ ਕਿਹਾ ਜ਼ਰੂਰ ਜੀ, ਅਸੀਂ ਕਿਹਾ ਜ਼ਰੂਰ ਪਹੁੰਚੋ ਤੁਸੀਂ।
ਜੀ।
ਤੇ ਜਦੋਂ ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਆ ਗਏ ਚਲੋ।
ਸੋ ਤੁਸੀਂ ਅੱਜ ਇੱਥੇ ਪੁੱਜੇ, ਕਿਹੜੀਆਂ ਕਿਹੜੀਆਂ ਦੁੱਖ ਤਕਲੀਫਾਂ ਲੋਕਾਂ ਦੀਆਂ ਛੱਤਾਂ ਡੀਆਂ, ਕੀ ਚੀਜ਼ਾਂ ਸਾਹਮਣੇ ਰੱਖੀਆਂ?
ਹਾਂਜੀ, ਮੈਂ ਦੇਖੋ ਇਹ ਦਿਖਾ ਲਿਆ, ਕਈਆਂ ਦੇ ਘਰ ਡਿੱਗੇ ਹੋਏ ਆ, ਉਹ ਦਿਖਾਲ ਦਿੱਤੇ ਆ। ਜਿਨ੍ਹਾਂ ਦਾ ਕੋਈ ਹੋਰ ਹੈਗੀ ਲੋੜਵੰਦ ਆ, ਰਾਸ਼ਨ ਵਾਲੇ ਆ, ਤੇ ਉਹਨਾਂ ਨੂੰ ਅਸੀਂ ਹੁਣ ਸਾਰਿਆਂ ਦੇ ਸਾਹਮਣੇ ਦੇ ਦੇਣਾ ਆ।
ਜੀ।
ਤੇ ਜਿਹਨੇ ਤਰਪਾਲਾਂ ਦੀ ਲੋੜ ਆ ਥੋੜ੍ਹੇ ਜਿਹੇ ਉਹ ਘਰ, ਬਾਕੀ ਤਾਂ ਕੋਸ਼ਿਸ਼ ਮੈਂ ਆਪਣੇ ਵੱਲੋਂ ਵੀ ਕੀਤੀ ਆ ਤੇ ਮਾਨ ਸਾਹਿਬ ਵੀ ਪੰਜ ਤਰਪਾਲਾਂ ਦੇ ਕੇ ਗਏ ਆ ਤੇ ਇਹ ਇਹਨਾਂ ਵੱਲੋਂ ਵੀ ਲੈ ਕੇ ਆਏ ਆ, ਤੇ ਜਿੰਨੇ ਕਿ ਇਹਨਾਂ ਦੇ ਵੀ ਹੋ ਗਏ ਤਾਂ ਅਸੀਂ ਦੇ ਦਿੱਤੇ।